ਤਰਨਤਾਰਨ ਸ਼ਹਿਰ ਵਿਖੇ ਸ਼੍ਰੀ ਦਰਬਾਰ ਸਾਹਿਬ ਦੇ ਰਸਤੇ ਅਤੇ ਵੱਖ-ਵੱਖ ਕਈ ਥਾਵਾਂ ਤੇ ਲੱਗੇ ਕੂੜੇ ਦੇ ਢੇਰ ਕਾਰਨ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਅਸੀਂ ਦਰਬਾਰ ਸਾਹਿਬ ਤਰਨਤਾਰਨ, ਜੋ ਕਿ ਬਹੁਤ ਹੀ ਪਵਿੱਤਰ ਦਰਜਾ ਗੁਰੂ ਅਰਜਨ ਪਾਤਸ਼ਾਹ ਨੇ ਦਿੱਤਾ ਹੈ, ਬਿਲਕੁਲ ਉਹਦੇ ਗੇਟ ਦੇ ਬਾਹਰ ਖੜ੍ਹੇ ਹਾਂ ਜੀ। ਆਹ ਤੁਸੀਂ ਹਾਲਾਤ ਦੇਖੋ ਇਸ ਟਾਈਮ ਤੇ ਗੇਟ ਦੇ ਬਾਹਰ, ਆਹ ਕੂੜੇ ਗੰਦਗੀ ਦੇ ਮੱਛਰ, ਮੱਖੀਆਂ, ਕੁੱਤੇ ਆਹ ਵੇਖੋ ਤੁਰੇ ਫਿਰਦੇ ਇੱਥੇ, ਡੰਗਰ ਹੀ ਅਵਾਰਾ ਤੁਰੇ ਫਿਰਦੇ ਆ। ਕੋਈ ਗੁਰਦੁਆਰੇ ਨੂੰ ਜਾਂਦਾ ਉਹਨੂੰ ਪੈਂਦੇ ਆ, ਔਰ ਇੰਨੀ ਗੰਦ ਇੱਥੇ ਕਿ ਲੋਕਾਂ ਦੇ ਸਾਡਾ ਜੀਣਾ ਹਰਾਮ ਹੋਇਆ ਪਿਆ। ਦੇਖੋ ਇੰਨੀ ਸਮੈਲ ਆ ਰਹੀ ਲਾਗੇ, ਕੋਈ ਖੜਿਆ ਨਹੀਂ ਜਾ ਰਿਹਾ ਇਸ ਟਾਈਮ ਦੇ ਉੱਪਰ। ਵਿਸਾਖੀ ਦੇ ਉੱਪਰ ਇੰਨੀਆਂ ਸੰਗਤਾਂ ਦਰਸ਼ਨ ਕਰਨ ਆ ਰਹੀਆਂ, ਇਹੀ ਮੇਨ ਲਾਂਘਾ ਵਾ ਜਿੱਥੇ ਸਾਰੇ ਗੱਡੀਆਂ ਪਾਰਕਿੰਗ ਕਰਕੇ ਸਾਰੇ ਇੱਥੋਂ ਲੰਘਦੇ ਆ। ਦਰਸ਼ਨੀ ਡਿਉਢੀ ਦੇ ਬਾਹਰ ਪ੍ਰਸ਼ਾਸਨ ਨੂੰ ਵੀ ਕਹਿ ਹਟੇ ਆ, ਇਹਨਾਂ ਨੂੰ ਵੀ ਕਹਿ ਹਟੇ ਆ, ਸਾਰਿਆਂ ਨੂੰ ਕਹਿ ਹਟੇ ਆ, ਪਰ ਸੁਣਵਾਈ ਕੋਈ ਨਹੀਂ ਅਜੇ ਤੱਕ ਹੋ ਰਹੀ। ਕਈ ਵਾਰੀ ਆਪ ਹੱਥੀਂ ਸੇਵਾ ਕਰਦੇ ਆ ਇਹਦੀ, ਜਦੋਂ ਇੰਨੀ ਬੋ ਆਉਂਦੀ ਆ ਆਪ ਹੀ ਸੇਵਾ ਕਰੀਦੀ ਆ ਇਹਦੀ, ਪਰ ਇਹ ਨਹੀਂ ਸੁਣਦੇ। ਜਿੱਦਣ ਕੋਈ ਇੱਥੇ ਜ਼ਿਆਦਾ ਬਿਮਾਰੀਆਂ ਇੱਥੇ ਫੈਲ ਗਈਆਂ ਜਾਂ ਕੁਛ ਹੋ ਗਿਆ, ਉਦੋਂ ਪ੍ਰਸ਼ਾਸਨ ਦੇ ਭਾਅ ਦੀ ਬਣਨੀ ਆ ਔਰ ਕਮੇਟੀ ਦੇ ਭਾਅ ਦੀ ਬਣਨੀ ਆ।
ਇਹ ਬਹੁਤ ਵੱਡਾ ਡੰਪ ਬਣ ਗਿਆ ਵਾ। ਇੱਥੇ ਆਓ ਉੱਥੋਂ ਲੈ ਕੇ ਘੱਟੋ ਘੱਟ 500 ਫੁੱਟ ਦੀ ਦੂਰੀ ਤੱਕ ਇੱਥੇ ਵੇਖੋ ਤੁਸੀਂ ਵੀ ਇੱਥੇ ਕੂੜੇ ਦੇ ਢੇਰ ਹੀ ਲਾਏ ਗਏ ਆ। ਸ਼ਹਿਰ ਦੇ ਕਈ ਜਿਹੜੇ ਇਲਾਕੇ ਆ, ਮੁਹੱਲੇ ਆ, ਇੱਥੇ ਸ਼ਹਿਰ ਦੇ ਦੁਕਾਨਦਾਰ ਜਿਹੜੇ ਕੂੜਾ ਸੁੱਟਦੇ ਆ, ਉਹ ਇੱਥੇ ਰਾਤ ਨੂੰ ਸੁੱਟ ਕੇ ਜਾਂਦੇ ਨੇ। ਤੇ ਮੇਰਾ ਘਰ ਆ ਬਿਲਕੁਲ ਨਾਲ ਦੀ ਗਲੀ 'ਚ ਮੇਰਾ ਘਰ ਆ, ਤੇ ਉਹਦੇ ਕਰਕੇ ਅਸੀਂ ਜਿਹੜੇ ਆ ਸਾਡੇ ਮੁਹੱਲਾ ਨਿਵਾਸੀ ਸਾਰੇ ਅਸੀਂ ਤੰਗ ਪਰੇਸ਼ਾਨ ਹੋ ਚੁੱਕੇ ਆ। ਤੇ ਉਹਦਾ ਕਾਰਨ ਵੀ ਆ ਵੀ ਜਿਹੜੀ ਲੋਕ ਇੱਥੇ ਸਫਾਈ ਮਹਿਕਮੇ ਜਿਹੜੇ ਆਉਂਦੇ ਆ, ਉਹ ਸਿਰਫ ਮਾੜਾ ਮੋਟਾ ਖਾਨਾ ਪੂਰਤੀ ਕਰਕੇ ਚਲੇ ਜਾਂਦੇ ਆ। ਤੇ ਦਰਬਾਰ ਸਾਹਿਬ ਦੇ ਜਿਹੜਾ ਰਸਤਾ ਵਾ ਬਾਜ਼ਾਰਾਂ ਦੇ ਵਿੱਚ ਜਿਹੜੇ ਆ, ਉਹ ਦਰਬਾਰ ਸਾਹਿਬ ਦੇ ਗੇਟ ਦੇ ਮੂਹਰੇ ਅਗਾੜੀ ਇੱਕ ਵੱਡਾ ਡੰਪ ਬਣਦਾ ਪਿਆ, ਤੀਜਾ ਡੰਪ ਉਹ ਬਣਦਾ ਪਿਆ ਵਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਨਗਰ ਕੌਂਸਲ ਦੇ ਜਿਹੜੇ ਆਪਣੇ ਈਓ ਸਾਹਿਬ ਨੇ, ਬਹੁਤ ਵਧੀਆ ਇਨਸਾਨ ਆਏ ਨੇ, ਨਵੇਂ ਆਏ ਨੇ, ਵੀ ਇਹਨਾਂ ਦਾ ਜਿਹੜਾ ਛੇਤੀ ਛੇਤੀ ਸਾਡਾ ਜਿਹੜਾ ਇੱਕ ਡੰਪ ਵਾ ਉਹ ਚੁਕਾਇਆ ਜਾਵੇ। ਤੇ ਦਰਬਾਰ ਸਾਹਿਬ ਦੀ ਜਿਹੜੀ ਸੰਗਤਾਂ ਬਾਹਰੋਂ ਆਉਂਦੀਆਂ ਵਾ, ਵੀ ਸਾਡੇ ਸ਼ਹਿਰ ਦੇ ਵਿੱਚ ਇੱਕ ਜਿਹੜੀ ਸੁੰਦਰਤਾ ਜਿਹੜੀ ਵਿਖਾਉਣ ਵਾਸਤੇ ਜਿਹੜੀ ਅਸੀਂ ਬੜੇ ਬੜੇ ਆਪਾਂ ਪ੍ਰਸ਼ਾਸਨ ਜਿਹੜਾ ਦਾਅਵੇ ਕਰਦਾ ਵਾ, ਉਹ ਖੋਖਲੇ ਜਾਂਦੇ ਪਏ ਆ, ਤੇ ਸਾਨੂੰ ਜਿਹੜੀ ਸਫਾਈ ਦਿੱਤੀ ਜਾਵੇ।
ਤਰਨਤਾਰਨ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਲੱਗੇ ਕੂੜੇ ਦੇ ਢੇਰ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਨੇ ਨਗਰ ਕੌਂਸਲ ਤੋਂ ਮੰਗ ਕੀਤੀ ਕਿ ਇਹਨਾਂ ਦੇ ਕੂੜੇ ਦੇ ਢੇਰਾਂ ਨੂੰ ਚੁਕਵਾਇਆ ਜਾਵੇ ਅਤੇ ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਜਾਵੇ। ਤਰਨਤਾਰਨ ਤੋਂ Fastway ਲਈ BS Sahil ਦੀ ਵਿਸ਼ੇਸ਼ ਰਿਪੋਰਟ।